ਪੰਜਾਬ ਦੇ ਲੋਕੋ, ਸਾਡੇ ਜਰਨੈਲ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ, ਇਹਨਾਂ ਦੀ ਤੁਸੀਂ ਹਾਲਾਤ ਦੇਖ ਰਹੇ ਹੋ। ਅੱਜ ਅਸੀਂ ਖਨੌਰੀ ਬਾਰਡਰ ਤੇ ਪਹੁੰਚੇ ਹਾਂ। ਇਹਨਾਂ ਦੀ ਹਾਲਤ ਬਹੁਤ ਗੰਭੀਰ ਨਾਜ਼ੁਕ ਹੋ ਚੁੱਕੀ ਹੈ। ਇਹਨਾਂ ਦਾ 17 ਦਿਨਾਂ ਦੇ ਵਿੱਚ ਤਕਰੀਬਨ 14-15 ਕਿਲੋ ਭਾਰ ਵੀ ਘਟ ਗਿਆ। ਅਸੀਂ ਬੇਨਤੀ ਕਰਦੇ ਹਾਂ, ਸਾਡਾ ਇੱਕੋ ਹੀ ਮਿਸ਼ਨ ਹੈ, ਇੱਕੋ ਹੀ ਵਿਜ਼ਨ ਹੈ, ਇੱਕੋ ਹੀ ਰਸਤਾ ਹੈ ਕਿਸਾਨੀ ਦਾ ਤੇ ਸਾਡੀ ਜਵਾਨੀ ਦਾ। ਉਹ ਲੜਾਈ ਅਸੀਂ ਲੜ ਰਹੇ ਹਾਂ, ਤਾਂ ਫਿਰ ਸਾਡੇ ਵਖਰੇਵੇਂ ਕਿਉਂ? ਵੱਖ-ਵੱਖ ਪਾਰਟੀਆਂ ਆਪਾਂ ਬਣਾ ਕੇ, ਜਥੇਬੰਦੀਆਂ ਬਣਾ ਕੇ ਆਪਾਂ ਲੜਾਈ ਇੱਕੋ ਹੀ ਲੜਨੀ ਹੈ। ਪਰ ਅੱਜ ਖਨੌਰੀ ਬਾਰਡਰ ਤੁਸੀਂ ਨਹੀਂ ਪਹੁੰਚ ਰਹੇ, ਇਹਦਾ ਕਾਰਨ ਕੀ ਹੈ? ਕਿਉਂਕਿ ਅਸੀਂ ਇੱਕ ਦੂਜੇ ਤੋਂ ਦੂਰ ਰਵਾਂਗੇ ਤਾਂ ਸਾਡੇ ਇਸ ਤਰੀਕੇ ਨਾਲ ਹੀ ਛਿੱਤਰ ਪੈਂਦੇ ਰਹਿਣਗੇ। ਅਸੀਂ ਸਾਰੇ ਹੀ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਕਿਸਾਨਾਂ ਨੂੰ ਬੇਨਤੀ ਕਰਦੇ ਹਾਂ, ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਬਹੁਤ ਵੱਡਾ ਇੱਥੇ ਖਨੌਰੀ ਤੇ ਇਕੱਠ ਹੋ ਰਿਹਾ। ਅਸੀਂ ਜ਼ਿਆਦਾ ਸਮਾਂ ਨਹੀਂ ਲੈਂਦੇ ਕਿਉਂਕਿ ਬਾਪੂ ਜੀ ਦੀ ਜਿਹੜੀ ਹਾਲਤ ਹੈ ਉਹ ਬਾਹਲੀ ਵਧੀਆ ਨਹੀਂ ਹੈਗੀ। ਸੋ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਬਾਈ ਇੱਥੇ 12 ਵਜੇ ਬਹੁਤ ਵੱਡਾ ਇਕੱਠ ਹੋ ਰਿਹਾ। ਬਾਈ ਲੱਖਾ ਸਿੰਘ ਸਿਧਾਣਾ ਆਪਣੀ ਟੀਮ ਲੈ ਕੇ ਪਹੁੰਚ ਰਿਹਾ ਹੈ। ਸਾਡੀ ਪਹਿਲਾਂ ਡਿਊਟੀ ਲਾਈ ਸੀ, ਅਸੀਂ ਪਹੁੰਚੇ ਹਾਂ। ਸਾਰੇ ਹੀ ਕਿਸਾਨਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਬਾਈ ਜ਼ਰੂਰ ਪਹੁੰਚੋ। ਬਾਪੂ ਜੀ ਦੀ ਹਾਲਤ ਬਹੁਤ ਗੰਭੀਰ ਹੈ। ਸੋ ਬੇਨਤੀ ਕਰਦੇ ਹਾਂ ਕਿ ਆਪਾਂ ਕਿਸਾਨੀ ਦੀ ਲੜਾਈ ਲੜ ਰਹੇ ਹਾਂ, ਉਹ ਕੋਈ ਵੀ ਜਥੇਬੰਦੀ ਹੋਵੇ, ਜਥੇਬੰਦੀਆਂ ਬਹੁਤ ਹੈ, ਜੇ ਸਾਰੀਆਂ ਜਥੇਬੰਦੀਆਂ ਅੱਡੋ ਅੱਡੀ ਆ ਕੇ ਬੈਠਣਗੀਆਂ ਤਾਂ ਆਪਣੇ ਪੱਲੇ ਕੁਝ ਨਹੀਂ ਪੈਣਾ। ਸੋ ਲੜਾਈ ਆਪਣੀ ਇੱਕ ਹੈ, ਇੱਕੋ ਹੀ ਮਿਸ਼ਨ ਹੈ, ਇੱਕੋ ਹੀ ਵਿਜ਼ਨ ਹੈ, ਇੱਕੋ ਹੀ ਸਟੇਜ ਤੇ ਜਾਣਾ ਹੈ ਆਪਾਂ। ਸੋ ਆਜੋ ਡਟ ਕੇ ਕੱਲ੍ਹ ਨੂੰ ਆਪਾਂ ਇੱਥੇ ਸਰਕਾਰ ਦਾ ਜੋ ਮੂੰਹ ਮੋੜ ਸਕੀਏ, ਜੋ ਭਾਰਤ ਸਰਕਾਰ ਦਾ ਮੂੰਹ ਮੋੜ ਸਕੀਏ, ਪੰਜਾਬ ਸਰਕਾਰ ਜੋ ਸਾਡੇ ਤਸ਼ੱਦਦ ਕਰ ਰਹੀ ਹੈ, ਉਹਨਾਂ ਦਾ ਵੀ ਆਪਾਂ ਮੂੰਹ ਮੋੜ ਸਕੀਏ। ਆਜੋ ਜੱਜ ਕੇ ਬਾਈ ਕੱਲ੍ਹ ਨੂੰ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਜ਼ਰੂਰ ਪਹੁੰਚੋ ਕੱਲ੍ਹ ਨੂੰ ਇੱਥੇ 12 ਵਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।